ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਅੱਜ ਸੱਤ ਜੂਨ ਦੁਪਹਿਰ ਦੇ ਮੌਸਮ ਦੀ ਗੱਲ ਕਰਾਂਗੇ। ਆਉਣ ਵਾਲੇ ਅਗਲੇ ਘੰਟੇ ਵਿੱਚ ਮੌਸਮ ਵਿੱਚ ਕੀ ਬਦਲਾਅ ਵੇਖਣ ਨੂੰ ਮਿਲ ਸਕਦਾ, ਅੱਜ ਸੱਤ ਜੂਨ ਨੂੰ ਕਿੱਥੇ ਕਿੱਥੇ ਜਿਹੜੇ ਹਲਚਲਾਂ ਵੇਖਣ ਨੂੰ ਮਿਲ ਸਕਦੀਆਂ ਨੇ ਤੇ ਕਿੱਥੇ ਕਿੱਥੇ ਹਲਕੇ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ, ਹਨੇਰ ਝੱਖੜ ਪਹੁੰਚ ਸਕਦਾ, ਗਰਜ ਲਿਸ਼ਕ ਵੇਖਣ ਨੂੰ ਮਿਲ ਸਕਦੀ। ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਮੌਸਮ ਦੀ ਗੱਲ ਕਰਾਂਗੇ ਤਾਂ ਸਾਰੀ ਅਪਡੇਟ ਤੁਹਾਡੇ ਨਾਲ ਇਸ ਵੀਡੀਓ ਵਿੱਚ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤਾਂ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜੇਕਰ ਚੈਨਲ ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ। ਤਾਂ ਸਭ ਤੋਂ ਪਹਿਲਾਂ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ ਵੇਖ ਸਕਦੇ ਹੋ, ਕਰੀਬ ਸਵਾ ਕੁ ਇੱਕ ਵਜੇ ਦੀਆਂ ਅੱਜ ਸੱਤ ਜੂਨ ਦੁਪਹਿਰ ਦੀਆਂ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ ਨੇ। ਤਸਵੀਰਾਂ ਵਿੱਚ ਸਾਫ਼-ਸਾਫ਼ ਵੇਖ ਸਕਦੇ ਹੋ ਜਿਹੜਾ ਇੱਕ ਪੱਛਮੀ ਸਿਸਟਮ ਜੋ ਕਿ ਪਾਕਿਸਤਾਨ ਵਿੱਚ ਬਣਿਆ ਹੋਇਆ, ਜੋ ਕਿ ਝਾਂਗ ਸਰਦਾਰ ਦੇ ਪਿੱਛੇ ਜਿਹੜਾ ਸਿਸਟਮ ਹੈ, ਠੀਕ ਹੈ, ਮੁਲਤਾਨ ਦੇ ਉੱਪਰ ਤੇ ਇਸ ਤੇ ਜਿਹੜਾ ਵਿਚਾਲੇ ਹੌਲੀ ਲਗਾ ਵਧ ਰਿਹਾ, ਇਸ ਵੱਲ ਵਧ ਰਿਹਾ, ਠੀਕ ਹੈ। ਤਾਂ ਇਹ ਅੱਜ ਸ਼ਾਮ ਦੇ ਕਰੀਬ ਪੰਜਾਬ ਦੇ ਇਲਾਕਿਆਂ ਨੂੰ ਪ੍ਰਭਾਵਿਤ ਕਰੇਗਾ। ਸਭ ਤੋਂ ਪਹਿਲਾਂ ਪੱਛਮੀ ਜਿਹੜੇ ਇਲਾਕੇ ਨੇ ਤਾਂ ਉਹਨੇ ਸਿਸਟਮ ਤੇ ਹੋਵੇਗਾ, ਸਿਸਟਮ ਉਤਾਂ ਨੂੰ ਵੱਧਦਾ ਜਾਂ ਥੱਲੇ ਨੂੰ ਵੱਧਦਾ। ਜੇਕਰ ਉਤਾਂ ਨੂੰ ਵੱਧਦਾ ਤਾਂ ਜਿਹੜੇ ਅੰਮ੍ਰਿਤਸਰ ਹੋ ਗਿਆ, ਤਰਨਤਾਰਨ, ਗੁਰਦਾਸਪੁਰ ਦੇ ਇਲਾਕੇ ਜਾਂ ਫਿਰੋਜ਼ਪੁਰ ਦੇ ਇਲਾਕੇ, ਜੇਕਰ ਥੋੜ੍ਹਾ ਜਿਹਾ ਥੱਲੇ ਖਿਸਕਦਾ ਤਾਂ ਫਾਜ਼ਿਲਕਾ ਹੋ ਗਿਆ, ਉਸ ਤੋਂ ਬਾਅਦ ਜਲਾਲਾਬਾਦ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਇਸ ਦੇ ਨਾਲ ਲੱਗਦੇ ਮੋਗਾ ਹੋ ਗਿਆ, ਇਹਨਾਂ ਇਲਾਕਿਆਂ ਨੂੰ ਸਭ ਤੋਂ ਪਹਿਲਾਂ ਇਫੈਕਟ ਕਰੇਗਾ ਸਿਸਟਮ ਤੋਂ ਹੋਵੇਗਾ ਕਿਹੜੇ ਸਿਸਟਮ ਇਸ ਦਾ ਰੋਟੇਟ ਯਾਨੀ ਕਿ ਕਿਸ ਦਿਸ਼ਾ ਨੂੰ ਵੱਧ ਕਿਸ ਦਿਸ਼ਾ ਵੱਲ ਵੱਧਦਾ ਹੈ। ਤਾਂ ਉਸ ਤੋਂ ਬਾਅਦ ਰਾਜਸਥਾਨ ਦੇ ਵੀ ਖੇਤਰਾਂ ਵਿੱਚ ਸੁਜਾਨਗੜ੍ਹ ਹੋ ਗਿਆ, ਇੱਥੇ ਗਰਜ ਚਮਕ ਵੇਖਣ ਨੂੰ ਮਿਲ ਰਹੀ ਚੂਰੂ ਦੇ ਆਸ-ਪਾਸ ਖੇਤਰਾਂ ਵਿੱਚ ਤਾਂ ਕਾਫੀ ਜਿਹੜੀ ਸੰਘਣੀ ਇੱਥੇ ਬੱਦਲਵਾਈ ਬਣੀ ਹੋਈ ਹੈ। ਤੇ ਉਸ ਤੋਂ ਬਾਅਦ ਸੂਰਤਗੜ੍ਹ ਇਲਾਕਿਆਂ ਵਿੱਚ ਵੀ ਜਿਹੜੀ ਬੱਦਲਵਾਈ ਬਣਨੀ ਸ਼ੁਰੂ ਹੋ ਗਈ, ਯਾਨੀ ਕਿ ਇੱਥੇ ਵੀ ਜਿਹੜਾ ਸਿਸਟਮ ਬੱਦਲਵਾਈ ਅਚਾਨਕ ਜਿਹੜੀ ਬੱਦਲਵਾਈ ਬਣੇਗੀ, ਟੈਂਪਰੇਚਰ ਵਧੇ ਨੇ, ਅਚਾਨਕ ਗਰਜ ਚਮਕ ਵਾਲੇ ਬੱਦਲ ਬਣ ਸਕਦੇ, ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦੇ ਨੇ। ਤਾਂ ਇਹ ਵੀ ਸਿਸਟਮ ਹੌਲੀ ਹੌਲੀ ਇਲਾਕੇ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰ ਦੇਗਾ। ਰਾਜਸਥਾਨ ਦੇ ਕੁਝ ਇਲਾਕੇ ਹੋ ਗਏ, ਉਸ ਤੋਂ ਬਾਅਦ ਹਰਿਆਣਾ ਦੇ ਕੁਝ ਇਲਾਕਿਆਂ ਨੂੰ ਇਫੈਕਟ ਕਰੇਗਾ। ਤੇ ਬਾਕੀ ਜਿਹੜਾ ਸਿਸਟਮ ਵੇਖ ਸਕਦੇ ਜਿਹੜਾ ਪਾਕਿਸਤਾਨ ਵਿੱਚ ਬਣਿਆ, ਸ਼ਾਮ ਦੇ ਕਰੀਬ ਜ਼ਿਆਦਾ ਜਿਹੜੀ ਹਲਚਲਾਂ ਵੇਖਣ ਨੂੰ ਮਿਲਣਗੀਆਂ, ਮੋਸਟਲੀ ਜਿਹੜੀਆਂ ਦੁਪਹਿਰ ਸ਼ਾਮ ਦੇ ਯਾਨੀ ਕਿ ਸ਼ਾਮ ਦੇ ਚਾਰ ਵਜੇ ਤੋਂ ਬਾਅਦ ਜਿਹੜੇ ਹਲਚਲਾਂ ਜ਼ਿਆਦੀਆਂ ਵੇਖਣ ਨੂੰ ਮਿਲਣਗੀਆਂ। ਯਾਨੀ ਕੱਲ੍ਹ ਜਿਹੜਾ ਸਿਸਟਮ ਕਿਸ ਤਰ੍ਹਾਂ ਕੱਲ੍ਹ ਐਂਟਰ ਹੋਇਆ, ਅੱਜ ਉਸ ਤੋਂ ਹੋ ਸਕਦਾ ਜਾਂ ਪਹਿਲਾਂ ਜਾਂ ਉਸ ਤੋਂ ਥੋੜ੍ਹਾ ਜਿਹਾ ਸਿਸਟਮ ਐਂਟਰ ਹੋਣ ਦੇ ਅਸਾਰ ਨੇ। ਤੇ ਅੱਜ ਪੰਜਾਬ ਦੇ ਕਈ ਇਲਾਕਿਆਂ ਵਿੱਚ ਜਿਹੜਾ ਹਨੇਰ ਝੱਖੜ ਪਹੁੰਚ ਸਕਦਾ, ਜ਼ਿਆਦਾਤਰ ਇਲਾਕਿਆਂ ਵਿੱਚ ਹਨੇਰ ਝੱਖੜ ਪਹੁੰਚੇਗਾ। ਹੋ ਸਕਦਾ ਕੁਝ ਕੁ ਇਲਾਕੇ ਰਹਿ ਵੀ ਜਾਣ, ਕਿਉਂਕਿ ਜਿਹੜਾ ਪੰਜ ਛੇ ਜੂਨ ਨੂੰ ਸਿਸਟਮ ਲੱਗਿਆ ਉਸ ਤੋਂ ਸਿਸਟਮ ਥੋੜ੍ਹਾ ਜਿਹਾ ਘੱਟ ਲੈਵਲ ਦਾ ਹੋ ਸਕਦਾ, ਯਾਨੀ ਕਿ ਪੰਜ ਛੇ ਜੂਨ ਨੂੰ ਕਾਫੀ ਇਲਾਕਿਆਂ ਨੂੰ ਪ੍ਰਭਾਵਿਤ ਕੀਤਾ। ਅੱਜ ਸੱਤ ਜੂਨ ਹੋ ਸਕਦਾ ਕੁਝ ਕੁ ਇਲਾਕੇ ਇਹਨਾਂ ਵਿੱਚ ਰਹਿ ਸਕਦੇ ਨੇ, ਕੁਝ ਕੁ ਇਲਾਕਿਆਂ ਵਿੱਚ ਜਿਹੜੇ ਹਲਚਲਾਂ ਵੇਖਣ ਨੂੰ ਮਿਲ ਸਕਦੇ, ਹਨੇਰ ਝੱਖੜ ਪਹੁੰਚ ਸਕਦਾ ਹੈ ਤੇ ਕੁਝ ਕੁ ਇਲਾਕਿਆਂ ਵਿੱਚ ਹਲਕੇ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਖਾਸ ਕਰ ਇਫੈਕਟ ਜਿਹੜਾ ਸਭ ਤੋਂ ਜ਼ਿਆਦਾ ਵੇਖਣ ਨੂੰ ਮਿਲੇਗਾ ਪਾਕਿਸਤਾਨ ਦੇ ਨਾਲ ਲੱਗਦੇ ਸਰਹੱਦੀ ਇਲਾਕੇ, ਅੰਮ੍ਰਿਤਸਰ ਹੋ ਗਿਆ, ਉਸ ਵਾਰ ਪਠਾਨਕੋਟ, ਗੁਰਦਾਸਪੁਰ ਦੇ ਇਲਾਕੇ ਹੋ ਗਏ ਜਾਂ ਫਿਰੋਜ਼ਪੁਰ ਦੇ ਫਾਜ਼ਿਲਕਾ, ਅਬੋਹਰ ਅਤੇ ਇਸ ਦੇ ਨਾਲ ਲੱਗਦੇ ਜਿਵੇਂ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ ਜਲਾਲਾਬਾਦ ਹੋ ਗਿਆ, ਮੋਗਾ ਹੋ ਗਿਆ ਤੇ ਉਸ ਤੋਂ ਬਾਅਦ ਇਸ ਦੇ ਨਾਲ ਲੱਗਦੇ ਕੁਛ ਜਲੰਧਰ, ਕਪੂਰਥਲਾ ਦੇ ਪਾ ਕੇ ਇਹਨਾਂ ਨੂੰ ਜ਼ਿਆਦਾ ਇਫੈਕਟ ਕਰਨ ਦੇ ਅਸਾਰ ਰਹਿਣਗੇ। ਸਿਸਟਮ ਤੇ ਹੋਵੇਗਾ, ਜੇਕਰ ਸਿਸਟਮ ਮਾਝਾ ਦੁਆਬਾ ਨੂੰ ਵਧਿਆ ਯਾਨੀ ਕਿ ਉੱਪਰ ਅੰਮ੍ਰਿਤਸਰ, ਤਰਨਤਾਰਨ ਵਧਿਆ, ਉੱਪਰਲੇ ਇਲਾਕੇ ਨੂੰ ਪ੍ਰਭਾਵਿਤ ਕਰੇਗਾ। ਜੇਕਰ ਸਿਸਟਮ ਥੋੜ੍ਹਾ ਥੱਲੇ ਹੁੰਦਾ ਹੈ ਤਾਂ ਫਿਰੋਜ਼ਪੁਰ ਤੇ ਫਾਜ਼ਿਲਕਾ ਜਾਂ ਅਬੋਹਰ, ਮਲੋਟ ਇਹਨਾਂ ਇਲਾਕਿਆਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖੇਗਾ। ਤਾਂ ਥੱਲੇ ਵੀ ਜਿਹੜੇ ਸਿਸਟਮ ਬਣਨੇ ਸ਼ੁਰੂ ਹੋ ਗਏ ਨੇ, ਯਾਨੀ ਕਿ ਰਾਜਸਥਾਨ ਵਿੱਚ ਜਿਹੜੇ ਪੰਜਾਬ ਦੇ ਦੱਖਣੀ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦੇ ਨੇ। ਤਾਂ ਜਿਹੜੇ ਨਾਲ ਲੱਗਦੇ ਹੋਰ ਵੀ ਖੇਤਰ ਹੈਗੇ ਨੇ, ਲੁਧਿਆਣਾ ਹੋ ਗਿਆ, ਇਸ ਦੇ ਨਾਲ ਬਰਨਾਲਾ ਹੋ ਗਿਆ, ਜਾਂ ਮਾਨਸਾ ਬਠਿੰਡਾ ਹੋ ਗਿਆ ਤੇ ਉਸ ਤੋਂ ਬਾਅਦ ਜਿਹੜੇ ਉੱਤਰੀ ਹੋ ਗਏ, ਹੁਸ਼ਿਆਰਪੁਰ ਦੇ ਇਲਾਕੇ ਹੋ ਗਏ ਜਾਂ ਇਸ ਦੇ ਨਾਲ ਲੱਗਦੇ ਖੇਤਰਾਂ ਨੂੰ ਇਫੈਕਟ ਕਰੇਗਾ। ਤੇ ਅੱਜ ਪੰਜਾਬ ਦੇ ਕਾਫੀ ਇਲਾਕਿਆਂ ਵਿੱਚ ਫਿਰ ਤੋਂ ਜਿਹੜੇ ਹਲਚਲਾਂ ਹੋਣ ਦੀ ਸੰਭਾਵਨਾ ਤੇ ਬਾਕੀ ਵਾਹਿਗੁਰੂ ਤੇ ਕੁਦਰਤ ਤੇ ਕਿੰਨਾ ਕੁ ਸਿਸਟਮ ਨੂੰ ਸਟਰੋਂਗ ਕਰੇਗਾ, ਕਿੰਨੇ ਕੁ ਇਲਾਕੇ ਨੂੰ ਪ੍ਰਭਾਵਿਤ ਕਰੇਗਾ, ਸਭ ਉਹਨਾਂ ਤੇ। ਤੇ ਬਾਕੀ ਕੁਝ ਕੁ ਇਲਾਕੇ ਰਹਿ ਸਕਦੇ ਨੇ, ਵੈਸੇ ਜ਼ਿਆਦਾਤਰ ਇਲਾਕਿਆਂ ਵਿੱਚ ਹਨੇਰ ਝੱਖੜ ਪਹੁੰਚਣ ਦੀ ਸੰਭਾਵਨਾ ਰਹੇ, ਕੁਝ ਇਲਾਕੇ ਹਲਕੇ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਤਾਂ ਰਾਜਸਥਾਨ ਦੇ ਵੀ ਅੱਜ ਕਈ ਖੇਤਰਾਂ ਵਿੱਚ ਗੰਗਾਨਗਰ ਹੋ ਗਿਆ, ਹਨੂਮਾਨਗੜ੍ਹ ਹੋ ਗਿਆ, ਅਨੂਪਗੜ੍ਹ ਹੋ ਗਿਆ, ਬੀਕਾਨੇਰ ਹੋ ਗਿਆ, ਚੂਰੂ ਹੋ ਗਿਆ, ਇਸ ਦੇ ਆਸ-ਪਾਸ ਖੇਤਰ ਹੋ ਗਏ ਤੇ ਉਸ ਵਰਗਾ ਆਪਣਾ ਹਨੂਮਾਨਗੜ੍ਹ ਵਗੈਰਾ ਜਿਹੜੇ ਇਲਾਕੇ ਹੈਗੇ ਨੇ। ਤਾਂ ਉਸ ਤੋਂ ਬਾਅਦ ਹਰਿਆਣਾ ਦੀ ਗੱਲ ਕਰੀਏ, ਸਰਸਾ ਹੋ ਗਿਆ, ਫਤਿਹਾਬਾਦ ਹੋ ਗਿਆ, ਹਿਸਾਰ ਹੋ ਗਿਆ ਤੇ ਇਸ ਦੇ ਨਾਲ ਲੱਗਦੇ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ ਤੇ ਹੋਰ ਜਿਹੜੇ ਨਾਲ ਲੱਗਦੇ ਥੋੜ੍ਹੇ ਬਹੁਤ ਖੇਤਰ ਨੇ, ਇਹਨਾਂ ਇਲਾਕਿਆਂ ਨੂੰ ਇਫੈਕਟ ਕਰਨ ਦੀ ਸੰਭਾਵਨਾ ਰਹੇਗੀ। ਤਾਂ ਹਨੇਰ ਝੱਖੜ ਇੱਥੇ ਪਹੁੰਚਣ ਦੇ ਆਸਾਰ ਰਹਿਣਗੇ। ਹੋ ਸਕਦਾ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਕੁਝ ਖੇਤਰਾਂ ਵਿੱਚ ਹੋ ਸਕਦਾ ਨਿੱਕੀ ਮੋਟੀ ਜਾਂ ਹਲਕੀ ਫੁਲਕੀ ਗੜੇਮਾਰੀ ਦਰਜ ਕੀਤੀ ਜਾ ਸਕਦੀ ਹੈ, ਜਿਸ ਤਰ੍ਹਾਂ ਕੱਲ੍ਹ ਜਿਹੜੀ ਅਚਾਨਕ ਜਿਹੜੀ ਗੜੇਮਾਰੀ ਵੇਖਣ ਨੂੰ ਮਿਲੀ ਹੈ ਜਿਹੜੀ ਸਰਹੱਦੀ ਇਲਾਕੇ ਦੇ ਫਿਰੋਜ਼ਪੁਰ ਹੋ ਗਿਆ, ਉਸ ਤੋਂ ਬਾਅਦ ਫਾਜ਼ਿਲਕਾ ਕੁਝ ਇਲਾਕਿਆਂ ਵਿੱਚ ਗੜੇਮਾਰੀ ਦਰਜ ਕੀਤੀ ਗਈ ਹੈ। ਤਾਂ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਹੈ ਇਸ ਟਾਈਮ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਫਿਲਹਾਲ ਹੀ ਅਪਡੇਟਸ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਤੁਹਾਡੇ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਵੀਡੀਓ ਨੂੰ ਅੰਤ ਤੱਕ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।